ਬਸ ਵੀ।
ਕਿੰਨਾ ਕੁ ਨੁਕਸਾਨ ਹੋ ਗਿਆ? ਫਰਨੀਚਰ ਕਾਫੀ ਟੁੱਟ।
ਹਾਂਜੀ, ਉਹ ਬਾਹਰ ਪਿਆ ਸਾਰਾ ਫਰਨੀਚਰ ਗਲੀ 'ਚ ਸੁੱਟਿਆ ਜੇ, ਗੱਦੇ ਵਗੈਰਾ ਸਭ ਕੁਛ ਹੀ ਸਹੀ ਬਾਹਰ ਸੁੱਟਿਆ।
ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਦਸ ਦਸ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਸੀ, ਤੇ ਫਿਰ ਕਿੱਥੇ ਤੁਸੀਂ ਆਪਣਾ ਟਾਈਮ ਪਾਸ ਕੀਤਾ ਫਿਰ?
ਪਾਣੀ ਸੀ, ਹਾਂਜੀ। ਆਹ ਵੇਖ ਲਓ ਜਿੱਥੋਂ ਜਿੱਥੋਂ ਸਾਰਾ ਟਾਈਮ ਪਾਸ ਅਸੀਂ ਚਰਚ 'ਚ ਬੈਠੇ, ਉੱਥੋਂ ਉੱਠ ਕੇ ਫੇਰ ਅਸੀਂ ਇੱਧਰ ਕੋਠੀਆਂ 'ਚ ਗਏ, ਜਿੱਥੇ ਦੋ ਦਿਨ ਤੇ ਅਸੀਂ ਭੁੱਖੇ ਰਹੇ ਆ। ਉੱਥੇ ਭੁੱਖੇ ਬਹਿ ਰਹੇ, ਨਾ ਰੋਟੀ ਨਾ ਪਾਣੀ, ਏਦਾਂ ਹੀ ਬਸ ਵੀਰ ਜੀ ਆਪਾਂ ਟਾਈਮ ਪਾਸ ਕੀਤਾ। ਮੁੜ ਕੇ ਨਾ ਨਾ ਪਾਣੀ ਸੀ ਸੜਕ ਤੇ, ਭੁੱਖੇ ਤਿਹਾਏ ਮਾਰੇ ਇੱਥੇ ਆਏ ਕੋਠੀ ਤੇ, ਕੋਠੀ ਵਾਲਿਆਂ ਨੇ ਸਾਨੂੰ ਚੌਲ ਦਿੱਤੇ, ਉੱਥੇ ਬਣਾਏ ਦਾਲ ਨਾਲ ਹੀ ਚੌਲ ਖਾਦੇ। ਉਸ ਟਾਈਮ ਤੇ ਅਸੀਂ ਭੁੱਖੇ
ਤੇ ਜਿਹੜੇ ਐਨ ਆਰ ਆਈ ਵੀਰਾਂ ਵੱਲੋਂ ਜਾਂ ਸਮਾਜ ਸੇਵੀ ਪਾਰਟੀਆਂ ਜਿਹੜੀਆਂ ਵਾ, ਉਹ ਰਾਸ਼ਨ ਭੇਜਦੀਆਂ ਵਾ ਹੜ੍ਹ ਪੀੜਤਾਂ ਵਾਸਤੇ, ਤੁਹਾਨੂੰ ਮਿਲ ਰਿਹਾ ਸਭ ਕੁਝ?
ਹਾਂਜੀ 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 ਹਾਂਜੀ, ਰਾਸ਼ਨ ਮਿਲਣ ਡਿਆ। ਹਾਂਜੀ ਵੀਰ ਜੀ, ਝੂਠ ਨਹੀਂ ਮਾਰਨਾ, ਰਾਸ਼ਨ ਮਿਲਣ ਡਿਆ ਸਾਨੂੰ। ਚਲੋ ਅਸੀਂ ਖਾਂਦੇ ਆ, ਰਾਸ਼ਨ ਮਿਲਣ ਡਿਆ ਸਾਨੂੰ। ਰਾਸ਼ਨ ਜਿਹੜੀ ਸ਼ੈ ਪਾਣੀ ਧਾਣੀ ਵੀ ਦੇ ਕੇ ਜਾਂਦੇ, ਰਾਸ਼ਨ ਵੀ। ਅਸੀਂ ਕਿਉਂ ਝੂਠ ਮਾਰੀਏ ਵੀ ਨਹੀਂ। ਡਿਮਾਂਡ ਸਾਡਾ ਫਰਨੀਚਰ ਸਾਡੇ ਵੇਖੋ ਆ ਸਾਰਾ ਜਿਹੜਾ ਇਹ ਟੁੱਟ ਭੱਜ ਗਿਆ।
ਕੀ ਕਰਦੇ ਤੁਸੀਂ?
ਮਿਹਨਤ ਮਜ਼ਦੂਰੀ ਕਰਦੇ ਆ ਜੀ। ਆ ਕਾਕਾ ਮੇਰਾ ਗੋਭੀ ਗੋੜਦਾ ਰਿਹਾ ਜ਼ਿਮੀਂਦਾਰਾਂ ਦੀ। ਤੇ ਹੁਣ ਕੰਮ ਵੀ ਬੰਦ ਹੋ
ਸੋ ਮਿਹਨਤ ਮਜ਼ਦੂਰੀ ਕਰਕੇ ਘਰਾਂ ਦੇ ਸਮਾਨ ਬਣਾਇਆ ਸੀ ਇਹਨਾਂ ਲੋਕਾਂ ਨੇ, ਪਰ ਹਾਲਾਤ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਬਿਲਕੁਲ ਫਰਨੀਚਰ ਜਿਹੜਾ ਖਰਾਬ ਹੋ ਚੁੱਕਾ। ਦਸ ਦਸ ਫੁੱਟ ਦੱਸਦੇ ਆ ਕਿ ਇਹਨਾਂ ਘਰਾਂ ਦੇ ਵਿੱਚ ਪਾਣੀ ਸੀ, ਘਰਾਂ ਵਿੱਚ ਆ ਰਹੀ ਆ ਬਹੁਤ ਜ਼ਿਆਦੀ ਜਿਹੜੀ ਹੈ ਸਲਾਬੇ ਦੀ ਸਮੈਲ ਆ ਰਹੀ ਆ ਔਰ ਕਣਕ, ਅਨਾਜ ਸਭ ਕੁਝ ਜਿਹੜਾ ਬਰਬਾਦ ਹੋ ਚੁੱਕਾ ਹੈ। ਮਿਹਨਤ ਮਜ਼ਦੂਰੀ ਪਰਿਵਾਰ ਕਰਨ ਵਾਲੇ ਆ, ਸਾਰਾ ਮਹੱਲਾ ਹੀ ਪੱਖੋਕੇ ਮਹੱਲਾ ਇਹ ਵਿੱਚ ਅਸੀਂ ਮੌਜੂਦ ਹਾਂ ਤੇ ਹੋਰ ਵੀ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਨਾਮ ਕੀ ਜੀ ਤੁਹਾਡਾ?
ਮੇਰਾ ਨਾਂ ਅੰਜੂ ਆ, ਪਿੰਡ ਮੇਰਾ ਪੱਖੋਕੇ ਟਾਹਲੀ ਸਾਹਿਬ ਆ। ਭਾਜੀ ਮਤਲਬ ਛੱਤ ਦੇ ਉੱਤੋਂ ਦੀ ਪਾਣੀ ਆ ਚੁੱਕਿਆ ਸੀ, ਸਮਾਨ ਵੀ ਮੇਰਾ ਵਿੱਚੇ ਹੀ ਰਹਿ ਗਿਆ, ਬਸ ਮੇਰੇ ਦੋ ਛੋਟੇ ਬੱਚੇ ਬੱਚੇ ਹੀ ਉਹੋ ਹੀ ਮੈਂ ਲੈ ਕੇ ਨਿਕਲ ਸਕੀ ਆ ਤੇ ਹੁਣ ਤੁਹਾਡੇ ਸਾਹਮਣੇ ਮੈਂ ਤਰਪਾਲ ਲਾ ਕੇ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਬੈਠੀ ਆ।
ਜਦੋਂ ਘਰ 'ਚ ਪਾਣੀ ਆ ਗਿਆ ਸੀਗਾ ਉਦੋਂ ਤੁਸੀਂ ਪਹਿਲਾਂ ਨਿਕਲ ਚੁੱਕੇ ਸੀ, ਪਾਣੀ ਬਾਅਦ 'ਚ ਆਉਂਦਾ ਸਾਰਾ ਛੱਤ ਭਰ?
ਨਹੀਂ, ਬਹੁਤ ਤੇਜ਼ ਆ ਰਿਹਾ, ਪਾਣੀ ਦੇ ਵਿੱਚੋਂ ਦੀ ਆਪਾਂ ਲੰਘ ਕੇ ਆਪਣੇ ਬੱਚਿਆਂ ਕੋਲ ਪਹੁੰਚੇ ਆ।
ਕੀ ਕਰਦੇ?
ਹਾਂਜੀ, ਗੋਭੀ ਇੱਥੇ ਲੱਗਦੀ ਸੀ, ਦਿਹਾੜੀ ਜਾਂਦੇ ਹਾਂ ਆਪਾਂ।
ਜੀ। ਇਹ ਹਾਲਾਤ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ? ਪ-
ਭਾਜੀ ਨੁਕਸਾਨ ਮੇਰਾ ਸਾਰੀਆਂ ਮੰਜੀਆਂ ਮੁੰਜੀਆਂ ਵੀ ਵਿੱਚੇ ਥੱਲੇ ਆ ਗਈਆਂ ਵਾ। ਆਹ ਤੇ ਹੁਣ ਇੱਟ ਉੱਟ ਮਾੜੀ ਮੋਟੀ ਇੱਧਰ ਉੱਧਰ ਕੀਤੀ ਆ, ਬਿਸਤਰੇ ਵੀ ਮਤਲਬ ਇੱਟਾਂ ਦੇ ਵਿੱਚੋਂ ਕੱਢੇ, ਕੱਪੜੇ ਵੀ ਥੋੜੇ ਬੱਚਿਆਂ ਦੇ ਇੱਟਾਂ ਦੇ ਵਿੱਚੋਂ ਹੀ ਕੱਢੇ ਆ।
ਅੱਜ ਕਿੰਨੇ ਜੀ ਤੁਹਾਡੇ?
ਅਸੀਂ ਪੰਜ ਜੀ, ਦੋ ਮੇਰੇ ਬੱਚੇ, ਦੋ ਆਪਾਂ ਵਾਂ ਤੇ ਨਾਲ ਮੇਰੀ ਸੱਸ ਆ।
ਤੇ ਕਿਸ ਤਰ੍ਹਾਂ ਗੁਜ਼ਾਰਾ ਹੁਣ ਚੱਲ ਰਿਹਾ? ਕੋਈ ਰਾਸ਼ਨ ਜਿਹੜਾ ਮਿਲ ਰਿਹਾ ਜਿਹੜੇ ਦਾਨੀ ਸੱਜਣ ਦੇ ਰਿਹਾ?
ਹਾਂਜੀ, ਰਾਸ਼ਨ ਜਿਹੜਾ ਆਉਣ ਡਿਆ ਉਹ ਪਕਾ ਕੇ ਬੱਚਿਆਂ ਨੂੰ ਖਵਾਲਣ ਡੇ, ਆਪ ਵੀ ਖਾਣ ਡੇ ਆ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੀ ਛੱਤ ਟੁ- ਡਿੱਗ ਗਈ ਇਸ ਟਾਈਮ?
ਇਹੋ ਮੈਂ ਆਨੀ ਆ ਵੀ ਮੇਰੇ ਵੀਰ ਭਰਾ ਮੇਰੀ ਥੋੜੀ ਬਹੁਤੀ ਹੈਲਪ ਕਰਨ, ਮੇਰਾ ਕਮਰਾ ਇੱਕ ਵੀ ਖੜਾ ਹੋ ਜੇ ਤੇ ਆਪਣੇ ਬੱਚੇ ਸਿਆਲ ਨੂੰ ਲੈ ਕੇ ਆਪਣੇ ਅੰਦਰ ਬਹਿ ਸਕਾਂ। ਅਗਲਾ ਮਹੀਨਾ ਹੋਰ ਸਰਦੀ ਵਾਲਾ ਵਾ, ਤਰਪਾਲ ਦੇ ਵਿੱਚ ਆਪਾਂ ਨਹੀਂ ਗੁਜ਼ਾਰਾ ਕਰ ਸਕਦੇ ਬੱਚੇ ਲੈ ਕੇ।
ਭੈਣ ਦਾ ਸ਼- ਅਹ ਘਰ ਜਿਹੜਾ ਇਸ ਟਾਈਮ ਜਿਹੜਾ ਵਾ ਅਹ ਟੁੱਟ ਚੁੱਕਾ, ਬਿਲਕੁਲ ਛੱਤਾਂ ਡਿੱਗ ਚੁੱਕੀਆਂ। ਭੈਣ ਨੇ ਦੱਸਿਆ ਕਿ ਪਾਣੀ ਜਿਹੜਾ ਛੱਤਾਂ ਤੱਕ ਸੀਗਾ ਤੇ ਛੱਤਾਂ ਬਿਲਕੁਲ ਟੁੱਟ ਚੁੱਕੀਆਂ। ਇਸ ਟਾਈਮ ਖੁੱਲੇ ਆਸਮਾਨ ਦੇ ਵਿੱਚ ਇਹ ਭੈਣ ਬੈਠੀ ਹੋਈ ਆ ਤਰਪਾਲ ਤੁਸੀਂ ਦੇਖ ਸਕਦੇ ਹੋ ਕਿ ਤਰਪਾਲ ਪਾ ਕੇ ਇਹ ਆਪਣਾ ਗੁਜ਼ਾਰਾ ਕਰ ਰਹੀ ਹੈ। ਬੱਚੇ ਬੜੀ ਮੁਸ਼ਕਲ ਇਸ ਨੇ ਬਚਾਏ ਆਪਣੇ, ਔਰ ਬੇਨਤੀ ਕਰ ਰਹੀ ਹੈ ਉਹਨਾਂ ਐਨ ਆਰ I ਵੀਰਾਂ ਨੂੰ ਵੀ ਤੇ ਨਾਲ ਉਹ ਅਹ ਗਾਇਕਾਂ ਨੂੰ ਵੀ, ਜਿਹੜੇ ਜਿਹੜੇ ਸਾਡੇ ਪੰਜਾਬ ਦੇ ਗਾਇਕ ਆ, ਜਿਹੜੇ ਕਰੋੜਾਂ ਰੁਪਏ ਜਿਹੜੇ ਦਾਨ ਕਰ ਰਹੇ ਆ, ਉਹਨਾਂ ਨੂੰ ਵੀ ਬੇਨਤੀ ਕਰ ਰਹੀ ਹੈ ਕਿ ਮੇਰਾ ਵੀ ਇੱਕ ਛੋਟਾ ਜਿਹਾ ਮਕਾਨ ਬਣਾ ਦਿੱਤਾ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਲੈ ਕੇ ਮਕਾਨ ਛੱਤ ਥੱਲੇ ਬੈਠ ਜਾਵਾਂ। ਗਾਂਹ ਸਰਦੀਆਂ ਦੇ ਦਿਨ ਆ, ਤਰਪਾਲ ਦੇ ਥੱਲੇ ਮੈਂ ਕਿਸ ਤਰ੍ਹਾਂ ਗੁਜ਼ਾਰਾ